ਸਿੱਧੂ ਅਕਸਰ ਆਪਣੇ ਗਾਣਿਆਂ ਦੇ ਵਿੱਚ ਇਹ ਲਾਈਨ ਦਾ ਜ਼ਿਕਰ ਕਰਿਆ ਕਰਦਾ ਸੀ ਕਿ ਤੇਰੇ ਗੋਰੇ ਕਾਲੇ ਹਾਲੀਵੁੱਡ ਵਾਲੇ ਨਿਗਾਹ ਰੱਖਣ ਮੇਰੇ ਤੇ ਅਮਰੀਕਾ ਤੋਂ। ਸਿੱਧੂ ਭਾਵੇਂ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਫਿਰ ਵੀ ਉਸ ਦੀ ਹਵੇਲੀ ਦੇ ਵਿੱਚ ਅੱਜ ਵੀ ਰੌਣਕਾਂ ਲੱਗਦੀਆਂ ਨੇ ਅਤੇ ਵੱਡੇ ਵੱਡੇ ਕਲਾਕਾਰ, ਵੱਡੇ ਵੱਡੇ ਸੈਲੀਬ੍ਰਿਟੀ ਸਿੱਧੂ ਬਾਈ ਦੀ ਹਵੇਲੀ ਦੇ ਵਿੱਚ ਪਹੁੰਚਦੇ ਨੇ। ਤੁਸੀਂ ਵੀ ਦੇਖੋ, ਇਹ ਇੰਡੀਆ ਦੀ ਮਸ਼ਹੂਰ ਰੈਪਰ ਜੋ ਕਿ ਸਿੱਧੂ ਬਾਈ ਦੀ ਹਵੇਲੀ ਦੇ ਵਿੱਚ ਪਹੁੰਚੀ ਹੈ। ਇੱਥੋਂ ਪਤਾ ਲੱਗਦਾ ਹੈ ਸਿੱਧੂ ਬਾਈ ਦੀ ਕਿੰਨੀ ਚੜ੍ਹਾਈ ਸੀ। ਸਿੱਧੂ ਬਾਈ ਨੇ ਕੁਝ ਹੀ ਸਾਲਾਂ ਦੇ ਵਿੱਚ ਇੰਡਸਟਰੀ ਨੂੰ ਹਿਲਾ ਕੇ ਰੱਖਤਾ ਸੀ। 2 ਸਾਲਾਂ ਦੇ ਵਿੱਚ ਜੋ ਕਿ ਵੱਡੇ ਵੱਡੇ ਕਲਾਕਾਰ ਨਹੀਂ ਕਰ ਪਾਏ, ਸਿੱਧੂ ਬਾਈ ਨੇ 2 ਸਾਲਾਂ ਦੇ ਵਿੱਚ ਮਿਊਜ਼ਿਕ ਇੰਡਸਟਰੀ ਨੂੰ ਹਿਲਾ ਕੇ ਰੱਖਤਾ ਸੀ। ਸਿੱਧੂ ਭਾਵੇਂ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਫਿਰ ਵੀ ਉਹ ਆਪਣੇ ਚਾਹਣ ਵਾਲਿਆਂ ਦੇ ਦਿਲਾਂ ਦੇ ਵਿੱਚ ਅੱਜ ਵੀ ਰਾਜ ਕਰਦਾ ਏ। ਇਹ ਸਭ ਦੇਖ ਕੇ ਮਾਤਾ ਚਰਨ ਕੌਰ ਜੀ ਨੇ ਕਿਹਾ, ਅਸੀਂ ਤੁਹਾਡੇ ਸਾਰਿਆਂ ਦੇ ਸ਼ੁਕਰਗੁਜ਼ਾਰ ਹਾਂ ਅਤੇ ਤੁਹਾਡੀਆਂ ਅਰਦਾਸਾਂ ਦੇ ਨਾਲ ਹੀ ਸਾਡੀ ਹਵੇਲੀ ਦੇ ਵਿੱਚ ਨਿੱਕੇ ਸਿੱਧੂ ਨੇ ਜਨਮ ਲਿਆ। ਇੰਜ ਲੱਗ ਰਿਹਾ ਹੈ ਕਿਵੇਂ ਕਿ ਅੱਜ ਸਾਡਾ ਸਿੱਧੂ ਫੇਰ ਸਾਡੀ ਹਵੇਲੀ ਦੇ ਵਿੱਚ ਵਾਪਸ ਆ ਗਿਆ। ਅਸੀਂ ਤੁਹਾਡੇ ਸਾਰਿਆਂ ਦੇ ਸ਼ੁਕਰਗੁਜ਼ਾਰ ਹਾਂ, ਕਿਉਂਕਿ ਤੁਹਾਡੀਆਂ ਅਰਦਾਸਾਂ ਦੇ ਨਾਲ ਹੀ ਸਾਡੀ ਹਵੇਲੀ ਦੇ ਵਿੱਚ ਰੰਗ ਭਾਗ ਲੱਗੇ ਨੇ। ਇਸ ਤੋਂ ਬਾਅਦ ਮਾਤਾ ਚਰਨ ਕੌਰ ਜੀ ਨੇ ਸਿੱਧੂ ਦੇ ਨਵੇਂ ਗਾਣੇ ਦਾ ਜ਼ਿਕਰ ਕੀਤਾ ਅਤੇ ਕਿਹਾ, ਜਲਦੀ ਆਵੇਗਾ ਸਿੱਧੂ ਦਾ ਨਵਾਂ ਗਾਣਾ। ਇਹ ਬਿਆਨ ਨੇ ਮਾਤਾ ਚਰਨ ਕੌਰ ਜੀ ਦੇ। ਤੁਹਾਡੇ ਸਾਰਿਆਂ ਦੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ? ਕਮੈਂਟ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।